ਤੇਰੀ ਵੀਡੀਓ ਮੈਂ ਬਣਾਉਣਾ ਤੇਰੀ।
ਵੀਰੇ ਯਾਰ, ਆ ਸਰਸ ਮੇਲੇ ਦੀ ਵੀਡੀਓ ਆ। ਪ੍ਰਸ਼ਾਸਨ ਵੱਲੋਂ ਫੋਨ ਖੋਹ ਲਿਆ ਗਿਆ ਸੀਗਾ। ਲੋਕਾਂ ਨੇ ਜਿਹੜੇ ਟਿਕਟ ਲੈ ਲਈ, ਜੇ ਟਿਕਟ ਦੀ ਜਵਾਬਦੇਹੀ ਮੰਗੀ ਤਾਂ ਲਾਠੀ ਚਾਰਜ ਕੀਤਾ ਗਿਆ। ਆ ਗੱਡੀ ਦੇ ਵਿੱਚ ਰੱਖ ਕੇ ਲੈ ਕੇ ਜਾ ਰਹੇ ਨੇ।
ਇਹ ਝੂਲੇ ਕਿਉਂ ਬੰਦ ਕਰਤੇ ਤੁਸੀਂ?
ये डीसी मैडम ने बंद करा दिया।
ਡੀਸੀ ਮੈਡਮ ਨੇ ਬੰਦ ਕਰਾਇਆ, ਉਹ ਕਿਉਂ?
ਤੇ ਰਣਜੀਤ ਬਾਵਾ ਦੇ ਸ਼ੋਅ ਦੌਰਾਨ ਜੰਮ ਕੇ ਹੰਗਾਮਾ ਹੋਇਆ ਹੈ। ਪੁਲਿਸ ਵੱਲੋਂ ਲੋਕਾਂ ਤੇ ਲਾਠੀ ਚਾਰਜ ਕੀਤਾ ਗਿਆ। ਤਸਵੀਰਾਂ ਸਾਹਮਣੇ ਆਈਆਂ, ਜਿਸ ਵਿੱਚ ਪੁਲਿਸ ਤੇ ਲੋਕਾਂ ਦੇ ਫੋਨ ਖੋਹਣ ਅਤੇ ਲਾਠੀ ਚਾਰਜ ਕਰਨ ਦੇ ਇਲਜ਼ਾਮ ਲੱਗੇ ਨੇ।
ਤੇਰੀ ਵੀਡੀਓ ਮੈਂ ਬਣਾਉਣਾ ਤੇਰੀ।
ਵੀਰੇ ਯਾਰ, ਆ ਸਰਸ ਮੇਲੇ ਦੀ ਵੀਡੀਓ ਆ। ਪ੍ਰਸ਼ਾਸਨ ਵੱਲੋਂ ਫੋਨ ਖੋਹ ਲਿਆ ਗਿਆ ਸੀਗਾ। ਆ ਗਨਮੈਨ ਵੱਲੋਂ ਮੇਰਾ ਫੋਨ ਖੋਹ ਕੇ ਲੈ ਕੇ ਗਿਆ। ਲੋਕਾਂ ਦੇ ਲਾਠੀਚਾਰਜ ਕੀਤੇ ਜਾ ਰਹੇ ਨੇ ਬੇਫਾਲਤੂ ਦੇ। ਲੋਕਾਂ ਨੇ ਜਿਹੜੇ ਟਿਕਟ ਲੈ ਲਈ, ਜੇ ਟਿਕਟ ਦੀ ਜਵਾਬਦੇਹੀ ਮੰਗੀ ਤਾਂ ਲਾਠੀਚਾਰਜ ਕੀਤਾ ਗਿਆ। ਆ ਗੱਡੀ ਦੇ ਵਿੱਚ ਰੱਖ ਕੇ ਲੈ ਕੇ ਜਾ ਰਹੇ ਨੇ। ਆਹ ਮੁੰਡੇ ਨੂੰ ਗ੍ਰਿਫਤਾਰ ਕਰਕੇ ਲੈ ਕੇ ਚੱਲ ਗਏ ਉਹੀ ਬੇਫਾਲਤੂ ਦਾ। ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ। ਇਹ ਸਰਸ ਮੇਲੇ ਦੀ ਅੱਜ ਦੀ ਰਾਤ ਦੀ ਵੀਡੀਓ ਆ। ਉਹ ਦੇਖ ਲਓ ਤੁਹਾਡੇ ਸਾਹਮਣੇ, ਉਹ ਲੋਕਾਂ ਨੂੰ ਧੱਕੇ ਮਾਰ ਕੇ ਭਜਾਇਆ ਜਾ ਰਿਹਾ ਆ। ਤੁਹਾਡੇ ਸਾਹਮਣੇ ਆ, ਧੱਕੇ ਮਾਰ ਕੇ ਭਜਾਇਆ ਜਾ ਰਿਹਾ ਉਰੇ। ਇਹਦੀ ਜ਼ਿੰਮੇਵਾਰੀ ਹੁਣ ਕੌਣ ਦੇਊਗਾ? ਪ੍ਰਸ਼ਾਸਨ ਇਸ ਪੱਧਰ ਦਾ ਧੱਕੇ ਮਾਰ ਰਿਹਾ ਲੋਕ ਵੀ ਲੋਕ ਆਪਣੇ ਪੈਸੇ ਲਾ ਕੇ, ਆਪਣੀ ਮਿਹਨਤਾਂ ਦੀਆਂ ਕਮਾਈਆਂ ਲਾ ਕੇ ਟਿਕਟਾਂ ਲਈ ਬੈਠੇ ਨੇ ਤੇ ਪ੍ਰਸ਼ਾਸਨ ਇਸ ਪੱਧਰ ਦਾ ਧੱਕੇ ਮਾਰ ਰਿਹਾ। ਵੀ ਪ੍ਰਸ਼ਾਸਨ ਨੂੰ ਪੁੱਛੇ ਵੀ ਧੱਕੇ ਮਾਰਨ ਦੀ ਅਥਾਰਟੀ ਕਿਸ ਨੇ ਦਿੱਤੀ ਉਹਨੂੰ? ਵੀ ਤੁਸੀਂ ਲੋਕਾਂ ਨਾਲ ਗੱਲ ਕਰੋ ਜਿਹੜੇ ਟਿਕਟਾਂ ਲਈ ਬੈਠੇ ਨੇ, ਤੁਸੀਂ ਪਹਿਲਾਂ ਟਿਕਟਾਂ ਬੰਦ ਕਰਾਓ।
ਚਲੋ ਵੀਰ ਜੀ, ਚਲੋ।
ਵੀ ਤੁਸੀਂ ਟਿਕਟਾਂ ਕਿਸ ਕਰਕੇ ਲਈਆਂ?
ਤੇ ਪਟਿਆਲਾ ਦੇ ਸ਼ੀਸ਼ ਮਹਿਲ ਵਿੱਚ ਸਾਰਸ ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਦੌਰਾਨ ਪ੍ਰਸ਼ਾਸਨ ਵੱਲੋਂ ਰਣਜੀਤ ਬਾਵਾ ਦਾ ਪ੍ਰੋਗਰਾਮ ਸਾਰਸ ਮੇਲਾ ਵਿੱਚ ਰੱਖਿਆ ਗਿਆ ਸੀ, ਜਿੱਥੇ ਕਿ ਟਿਕਟ ਨੂੰ ਲੈ ਕੇ ਪਹਿਲਾਂ ਲੋਕ ਪੁਲਿਸ ਨਾਲ ਬਹਿਸਬਾਜ਼ੀ ਕਰਦੇ ਨਜ਼ਰ ਆਏ ਅਤੇ ਫਿਰ ਵੱਡਾ ਹੰਗਾਮਾ ਹੋ ਗਿਆ। ਪੁਲਿਸ ਨੇ ਭੀੜ ਨੂੰ ਤਿੱਤਰ-ਬਿੱਤਰ ਕਰਨ ਲਈ ਲਾਠੀ ਚਾਰਜ ਕਰ ਦਿੱਤਾ। ਲੋਕਾਂ ਨੇ ਪੁਲਿਸ ਤੇ ਧੱਕੇਸ਼ਾਹੀ ਅਤੇ ਫੋਨ ਖੋਹਣ ਦੇ ਇਲਜ਼ਾਮ ਲਗਾਏ।
ਕੀ ਨਾਮ ਹੈ ਭਾਜੀ ਆਪਣਾ?
दिनेश।
ਇਹ ਝੂਲੇ ਕਿਉਂ ਬੰਦ ਕਰਤੇ ਤੁਸੀਂ?
ये डीसी मैडम ने बंद करा दिया।
ਡੀਸੀ ਮੈਡਮ ਨੇ ਬੰਦ ਕਰਾਇਆ, ਉਹ ਕਿਉਂ? ਮੇਲਾ ਤਾਂ ਚੱਲ ਰਿਹਾ ਪਰ ਰਸ਼ ਬਹੁਤ ਹੈ, ਦੇਖੋ ਕਿੰਨਾ, ਲਾਈਟਾਂ ਲੂਟਾਂ ਤੁਹਾਡੀ ਬੰਦ ਕਰਾਤੀਆਂ।
ਸਿੰਗਰ ਆ ਰਹਾ ਹੈ। हाँ, सिंगर के करके से बंद करा दिया।
वो क्यों?
क्यों वो कह रहे हैं हाँ, रंजीत बावा।
ਸਿੰਗਰ ਕਿਹੜੇ, ਉਹ ਰਣਜੀਤ ਬਾਵਾ ਜਿਹੜਾ? ਅੱਛਾ।
वो कह रहे हैं कि क्या नाम है, झूले बंद करो, 2 घंटे के लिए बंद करा रहे हैं। हाँ, 2-3 घंटे के लिए बंद करा रहे हैं।
ਅੱਛਾ, ਪਰ ਬਾਬੇ ਨੇ ਤਾਂ, ਜਿਹੜਾ ਰਣਜੀਤ ਬਾਵਾ ਸਿੰਗਰ ਹੈ, ਉਹਨੇ ਤਾਂ 8 ਵਜੇ ਆਣਾ ਹੈ।
सर, आज तक का हो गया, पटियाला में कभी मेला बंद नहीं हुआ। कितने बड़े बड़े सिंगर आए, बंद नहीं हुआ।
ਅੱਛਾ।
हाँ जी।
ਤੇ ਇਹਦਾ ਤੁਸੀਂ ਪੈਸੇ ਵੀ ਦਿੱਤੇ ਹੈ?
हाँ, पैसे देते हुए।
ਕਿੰਨੇ?
51 लाख का ठेका है सर।
51 ਲੱਖ, 51 ਲੱਖ ਰੁਪਏ?
जी, 52 लाख।
ऊपर ट्रांसपोर्ट अलग है।
अच्छा।
लेबर अलग है।
लेबर इतनी है, लेबर इतनी है।
डीजल है।
ਕਾਫੀ ਖਰਚਾ ਹੈ।
हाँ जी।
राशन पानी है, अब कहाँ से लाएंगे? कल बारिश ने ऐसी तैसी कर दी, आज सिंगर के ਚੱਕਰ में पूरा खराब हो गया।
ਹੂੰ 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 ਹੂੰ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
चालू कराने के लिए बोले थे, उन्होंने मना कर दिया डायरेक्ट कि नहीं चालू हो सकता है।
ਤੇ ਜਿਹਦੇ ਕਾਫੀ ਨੁਕਸਾਨ ਹੋ ਰਿਹਾ। ਮਤਲਬ ਹਾਂ, ਕੱਲ ਬਾਰਿਸ਼ ਆ ਗਈ।
हाँ। जी, कल बारिश आ गई। बारिश से नुकसान कर गया।
कल बारिश ने मेला खराब कर दिया, आज मैडम ने मेला बंद करवा दिया। मैडम बोल रही है कि 8:30 बजे तक मेन मेन टाइम होता है पब्लिक का आने का, उसी टाइम में मेला बंद करवा दिया। कल उसी टाइम में बारिश आ गई थी। 5 लाख पर डे का ग्राउंड है, 5 लाख डेली देने पड़ते हैं इनको। कहाँ से पैसे पूरे होंगे? कहाँ से देंगे इनको? पैसे के लिए बहुत टॉर्चर करती है मैडम।
ਤਾਂ ਦੱਸ ਦਈਏ ਕਿ ਸਾਰਸ ਮੇਲੇ 'ਚ ਆਏ ਦਿਨ ਰਾਤ ਵੇਲੇ ਵੱਖੋ ਵੱਖਰੇ ਸੱਭਿਆਚਾਰਕ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਅਤੇ ਇਸੇ ਲੜੀ ਤਹਿਤ ਰਣਜੀਤ ਬਾਵਾ ਦਾ ਸ਼ੋਅ ਵੀ ਕਰਵਾਇਆ ਗਿਆ ਸੀ। ਸ਼ੋਅ ਦੀ ਟਿਕਟ ਮਹਿਜ 20 ਰੁਪਏ ਰੱਖੀ ਗਈ ਸੀ, ਪਰ ਇਸ ਦੇ ਬਾਵਜੂਦ ਵੀ ਕੁਝ ਲੋਕ ਬਿਨਾਂ ਟਿਕਟ ਲਏ ਹੀ ਸ਼ੋਅ ਵਿੱਚ ਐਂਟਰੀ ਕਰਨਾ ਚਾਹੁੰਦੇ ਸੀ, ਜਿਸ ਤੋਂ ਬਾਅਦ ਪੁਲਿਸ ਨਾਲ ਲੋਕਾਂ ਦੀ ਬਹਿਸਬਾਜ਼ੀ ਸ਼ੁਰੂ ਹੋ ਗਈ ਅਤੇ ਪੁਲਿਸ ਨੇ ਲਾਠੀਚਾਰਜ ਕਰ ਦਿੱਤਾ। Bureau report, Central Punjab TV.